ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC ਪੰਜਾਬੀ ਤੇ DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Japuwal Dhariwal ਦੇ ਵਿੱਚ, ਜਿੱਥੇ ਕਿ ਅਮਰਿੰਦਰ ਸਿੰਘ ਦੇ ਘਰ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਮਹਿਲਾ ਮੀਟਿੰਗ ਜਿਹੜੀ ਹੈ ਹੋਈ ਹੈ, ਜੋ ਕਿ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੇ ਪੱਖ ਦੇ ਵਿੱਚ ਹੋਈ ਹੈ। ਬੀਜੇਪੀ ਦੇ ਲਈ ਜਿਹੜੀ ਅਮਰਿੰਦਰ ਸਿੰਘ ਹੋਣਾ ਨੇ ਆਪਣੇ ਘਰ ਦੇ ਵਿੱਚ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਮਹਿਲਾ ਮੀਟਿੰਗ ਜਿਹੜੀ ਇਹ ਬੁਲਾਈ ਗਈ ਹੈ, ਜਿਹਦੇ ਵਿੱਚ ਬਹੁਤ ਜਲਦ ਇੱਥੇ ਸਾਡੇ ਬਾਜਵਾ ਸਾਹਿਬ ਪਹੁੰਚਣ ਵਾਲੇ ਨੇ, ਫਤਿਹ ਸਿੰਘ ਫਤਿਹ ਜੰਗ ਸਿੰਘ ਬਾਜਵਾ ਜੀ ਪਹੁੰਚਣਗੇ, ਉਹਨਾਂ ਦਾ ਵੀ ਵੇਟ ਕਰਦੇ ਪਏ ਹਾਂ। ਉਸ ਤੋਂ ਪਹਿਲਾਂ ਸਾਡੇ ਨਾਲ ਜਿਹੜੇ ਨੇ ਹੋਰ ਵੀ ਲੀਡਰ ਸਾਹਿਬਾਨ ਜਿਹੜੇ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ। ਸਾਡੇ ਨਾਲ ਥੋਮਸ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦੀ ਮੀਟਿੰਗ ਬਾਰੇ ਇਹ ਕੀ ਕਹਿੰਦੇ ਨੇ। ਨਮਸਕਾਰ।
ਅੱਜ ਦੀ ਮੀਟਿੰਗ ਜੀ ਸਾਡੇ ਸਤਿਕਾਰਯੋਗ ਜੋ ਅਮਰਿੰਦਰ ਜੀ ਆ ਮੰਡਲ ਪ੍ਰਧਾਨ, ਉਹਨਾਂ ਦੀ ਅਗਵਾਈ ਵਿੱਚ ਹੋਈ ਆ ਅਤੇ ਪਹਿਲਾਂ ਵੀ ਬੜੀਆਂ ਮੀਟਿੰਗਾਂ ਹੋਈਆਂ ਨੇ। ਤਾਂ ਅੱਜ ਮੀਟਿੰਗ ਦੇ ਵਿੱਚ ਪਤਾ ਚੱਲ ਗਿਆ ਕਿ ਜਿਹੜੇ ਦਿਨੇਸ਼ ਬੱਬੂ ਜੀ ਦੀਆਂ ਨਾ, ਇਹ ਸੌ ਪਰਸੈਂਟ ਆਪਾਂ ਪ- ਅੱਗੇ ਪਚਾਨਵੇਂ ਪਰਸੈਂਟ ਕਹਿੰਦੇ ਸੀ ਨਾ ਆਪਾਂ ਜਿੱਤ, ਸੌ ਪਰਸੈਂਟ ਜਿਹੜੇ ਬੱਬੂ ਜੀ ਜਿੱਤਣਗੇ ਔਰ ਲੰਮੀ ਲੀਡ ਦੇ ਨਾਲ ਜਿੱਤਣਗੇ। ਔਰ ਇਸ ਮੀਟਿੰਗ ਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰਾ, ਇਹ ਅਮਰਿੰਦਰ ਜੀ ਦੀ ਬੜੀ ਦੇਣ, ਇਹਨਾਂ ਦਾ ਬੜਾ ਉਹਨਾਂ ਦੇ ਨਾਲ ਸਤਿਕਾਰਯੋਗ ਨੇ, ਉਹ ਬੜੀ ਬਣਦੀ ਇਹਨਾਂ ਦੀ ਮਨੋਟੀ ਦੇ ਨਾਲ। ਅਤੇ ਮਸੀਹ ਭਾਈਚਾਰਾ ਵੱਧ ਕੇ ਵੇਖ ਲਓ, ਮੇਰੇ ਪਿੱਛੇ ਵੇਖੋ ਕਿੰਨੀਆਂ ਬੀਬੀਆਂ ਜਿਹੜੇ ਪਿੰਡਾਂ ਦੇ ਵਿੱਚੋਂ ਅਜੇ ਵੀ ਪਿੱਛੇ ਆ ਰਹੀਆਂ ਨੇ ਅਤੇ ਪੰਡਾਲ ਬਿਲਕੁਲ ਭਰ ਗਿਆ ਵਾ। ਅਤੇ ਜਦੋਂ ਅਸੀਂ ਬੀਬੀਆਂ ਨਾਲ ਰੂਬਰੂ ਗੱਲ ਮੈਂ ਕਰ ਰਿਹਾ ਸੀ ਮਾਈਕ ਤੋਂ ਪਹਿਲਾਂ, ਅਤੇ ਉਹ ਇਹੋ ਗੱਲ ਕਰ ਰਹੀਆਂ, ਅਤੇ ਇਸ ਵਾਰੀ ਅਸੀਂ ਕਹਿੰਦੇ ਬੱਬੂ ਜੀ ਨੂੰ ਪਹਿਲਾਂ ਹੀ ਐਡਵਾਂਸ ਵਧਾਈ ਦਿੰਦੇ ਹਾਂ ਕਿ ਜਿਹੜੀ ਬਾਪੂ ਦਿਨੇਸ਼ ਬੱਬੂ ਜੀ ਦੀ ਜਿੱਤ ਜਿਹੜੀ ਗੁਰਦਾਸਪੁਰ ਤੋਂ, ਉਹ ਬਿਲਕੁਲ ਯਕੀਨੀ ਹੈ।
ਸਾਡੇ ਨਾਲ ਇੱਥੇ ਦਿੱਲੀ ਤੋਂ ਭਾਈ ਸਾਹਿਬ ਜੁੜੇ ਨੇ, ਜੋ ਕਿ ਬੀਜੇਪੀ ਦੇ ਲਈ ਕਨਵੀਨੀਅਰ ਹੋਣ ਦੇ ਨਾਤੇ ਨਾਤੇ ਜਿਹੜਾ ਕੋਆਰਡੀਨੇਟਰ ਨੇ, ਪੰਜਾਬ ਦੇ ਵਿੱਚ ਪਹੁੰਚੇ ਹੋਏ ਨੇ ਦਿੱਲੀ ਤੋਂ ਸਪੈਸ਼ਲ। ਇਹ ਇਸ ਚੀਜ਼ ਬਾਰੇ ਕੀ ਕਹਿਣਾ ਚਾਹੁੰਦੇ ਸਰ? ਪਹਿਲਾਂ ਤਾਂ ਆਪਣਾ ਨਾਮ ਦੱਸੋ।
मेरा नाम डॉक्टर असलम है, मैं राष्ट्रीय कार्यकारिणी का सदस्य हूँ और पंजाब का प्रभारी हूँ चुनाव के नाते। तो अभी आप देख रहे होंगे कि अमरिंदर जी ने जो कार्यक्रम किया है, ये कार्यक्रम बहुत ही सुंदर तरीके से किया है और ये गवाही देता है कि यहाँ गुरदासपुर से बब्बू जी का जीतना सौ परसेंट नहीं, एक सौ एक परसेंट जीतना, ये मोहर लगा दी है यहाँ बहनों ने, क्योंकि देश के यशस्वी प्रधानमंत्री आदरणीय नरेंद्र भाई मोदी जी ने सबसे पहला काम महिला रिजर्वेशन का ही किया था। ये बहनों की गवाही याद दिलाती है कि आज बब्बू जी यहाँ से हंड्रेड परसेंट जीत के हकदार हैं और जीत गए हैं। मैं उनको अभी से एडवांस में बधाई देना चाहूँगा।
ਕਿਆ ਬਾਤ ਆ ਜੀ, ਬਹੁਤ ਵਧੀਆ। ਸਾਡੇ ਨਾਲ ਦਿੱਲੀ ਤੋਂ ਭਾਈ ਸਾਹਿਬ ਜੀ ਜਿਹੜੇ ਜੁੜੇ ਸੀ, ਉਹਨਾਂ ਵੀ ਬਹੁਤ ਵਧੀਆ। ਸਾਡੇ ਨਾਲ ਅਮਰਿੰਦਰ ਜੀ ਨੇ। ਇਸ ਟਾਈਮ ਅਸੀਂ ਇਹਨਾਂ ਦੀ ਦੂਸਰੀ ਮੀਟਿੰਗ ਜਿਹੜੀ ਅਟੈਂਡ ਕਰਦੇ ਪਏ ਹਾਂ। ਪਹਿਲਾਂ ਦਿਨੇਸ਼ ਬੱਬੂ ਜੀ ਇਸੀ ਜਗ੍ਹਾ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਨੂੰ ਸੰਬੋਧਨ ਕਰਕੇ ਗਏ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਉਦੋਂ ਵੀ ਮੀਟਿੰਗ ਦੇ ਵਿੱਚ ਆਈਆਂ ਸੀ, ਜਿਨ੍ਹਾਂ ਨੂੰ ਸਪੈਸ਼ਲੀ ਬੱਬੂ ਜੀ ਨੇ ਜਿਹੜਾ ਆ ਟਰੀਟ ਕੀਤਾ ਸੀ। ਅੱਜ ਜਿਹੜਾ ਆ ਫਤਿਹ ਜੰਗ ਸਿੰਘ ਬਾਜਵਾ ਜੀ ਇੱਥੇ ਆ ਰਹੇ ਨੇ, ਜੋ ਕਿ ਕਮਲ ਦੇ ਲਈ, ਜੋ ਕਿ ਬੀਜੇਪੀ ਪਾਰਟੀ ਦੇ ਲਈ ਜਿਹੜਾ ਹੰਗਾਰਾ ਭਰਨ ਦੇ ਲਈ ਆ ਰਹੇ ਨੇ। ਸਾਡੇ ਨਾਲ ਅਮਰਿੰਦਰ ਜੀ ਨੇ, ਜਿਨ੍ਹਾਂ ਦੇ ਨਾਲ ਜਿਹੜੀ ਇਹ ਮੀਟਿੰਗਾਂ ਸਫਲ ਹੋ ਰਹੀਆਂ ਨੇ। ਅਮਰਿੰਦਰ ਜੀ ਦੇ ਨਾਲ ਗੱਲਬਾਤ ਕਰ ਲੈਣੇ ਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ DPC ਚੈਨਲ ਵਾਲਿਆਂ ਜਿਹੜੇ ਅੱਜ ਕਵਰੇਜ ਲਈ ਪਹੁੰਚੇ ਹੋ। ਹਰ ਵਾਰੀ ਤੁਸੀਂ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆਉਣ ਤੇ ਇੱਥੇ। ਤੇ ਅੱਜ ਦੀ ਜੋ ਅਸੀਂ ਮੀਟਿੰਗ ਕਰਾ ਰਹੇ, ਇਹ ਮਹਿਲਾ ਦੇ ਪਕਸ਼ ਵਿੱਚ ਕਰਵਾ ਰਹੇ, ਕਿਉਂਕਿ ਮਹਿਲਾ ਦਾ ਬਹੁਤ ਵੱਡਾ ਯੋਗਦਾਨ ਆ ਜੀ VOTING ਦੇ ਵਿੱਚ, ਤੇ ਅਸੀਂ ਸਮਝਦੇ ਹਾਂ ਕਿ ਅਸੀਂ ਮਹਿਲਾ ਨੂੰ ਪਿੱਛੇ ਛੱਡ ਕੇ ਅਸੀਂ ਕਿੱਦਾਂ ਅੱਗੇ ਵਧ ਸਕਦੇ ਹਾਂ। ਸੋ ਮਹਿਲਾ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ। ਕ੍ਰਿਸਚਨ ਭਾਈਚਾਰੇ ਦੇ ਸਾਡੇ ਪੰਜਾਬ ਪ੍ਰਧਾਨ ਥੋਮਸ ਮਸੀਹ ਜੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਇੱਥੇ ਆਉਣ ਤੇ ਮੈਂ ਸਵਾਗਤ ਵੀ ਕਰਦਾ ਵਾਂ। ਡਾਕਟਰ ਅਸਲਮ ਜੀ ਸਾਡੇ ਕਨਵੀਨਰ ਦਿੱਲੀ ਤੋਂ ਜਿਹੜੇ ਪਹੁੰਚੇ ਹੋਏ ਨੇ, ਇਹਨਾਂ ਦਾ ਸਪੈਸ਼ਲ ਇੱਥੇ ਇਹਨਾਂ ਨੇ ਆਪਣੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਲੈ ਕੇ ਅਸੀਂ ਬੀਜੇਪੀ ਨੂੰ ਹੋਰ ਅਗਾਂਹ ਵਧਾ ਸਕਦੇ ਹਾਂ, ਕਿਉਂਕਿ ਇਹਨਾਂ ਦਾ ਸਾਥ ਚਾਹੀਦਾ ਵਾ। ਤੇ ਅਸੀਂ ਕਹਿੰਦੇ ਬੀਜੇਪੀ ਇੱਕ ਸੌ ਇੱਕ ਪਰਸੈਂਟ ਜਿੱਤ ਰਹੀ ਆ, ਕੋਈ ਸ਼ੱਕ ਨਹੀਂ ਗਾ।
ਬਹੁਤ ਵਧੀਆ ਜੀ। ਅ, ਅਮਰਿੰਦਰ ਜੀ, ਜਿਵੇਂ ਕਿ ਅ, ਸਾਡੀ ਇਹ ਦੂਸਰੀ ਮੀਟਿੰਗ ਆ, ਪਹਿਲਾਂ ਦਿਨੇਸ਼ ਬੱਬੂ ਜੀ ਸਪੈਸ਼ਲੀ ਜਿਹੜਾ ਆ ਇੱਥੇ ਆਪਣੀ ਮੀਟ ਕਰਕੇ ਗਏ ਨੇ, ਹੁਣ ਜਿਹੜਾ ਆ ਸਾਡੇ ਫਤਿਹ ਜੰਗ ਸਿੰਘ ਬਾਜਵਾ ਜੀ ਵੀ ਅ, ਇਸ ਮੀਟਿੰਗ ਨੂੰ ਸੰਬੋਧਨ ਕਰਨ ਅ, ਪਹੁੰਚ ਰਿਹਾ, ਕਿਵੇਂ ਦਾ ਹੁੰਗਾਰਾ ਲੱਗ ਰਿਹਾ?
ਦੇਖੋ ਜੀ, ਫਤਿਹ ਜੰਗ ਸਿੰਘ ਬਾਜਵਾ ਜੀ ਇੱਕ ਆਪਣੇ ਆਪ 'ਚ ਬਹੁਤ ਵੱਡੇ ਲੀਡਰ ਨੇ। ਉਹਨਾਂ ਦਾ ਇੰਨਾ ਕੁ ਰੁਤਬਾ ਵਾ ਇੱਥੇ ਕਿ ਉਹਨਾਂ ਕੋਲ ਵੀ ਕਾਫੀ ਜਿਹੜੀ ਨੇ ਇੱਥੇ ਵੋਟ ਆ। ਦਿਨੇਸ਼ ਬੱਬੂ ਜੀ ਹੱਕ ਵਿੱਚ ਜਦੋਂ ਉਤਰ ਜਾਣਗੇ ਤੇ ਨਿਸ਼ਚੈ ਹੀ ਆ ਜੀਤ ਸਾਡੀ ਜੀ ਬੀਜੇਪੀ ਦੀ ਹੋਊਗੀ, ਤੇ ਜਿਹਦਾ ਕੋਈ ਤੋੜ ਨਹੀਂ ਆ। ਅੱਜ ਉਹ ਆ ਰਹੇ ਨੇ ਇੱਥੇ, ਉਹਨਾਂ ਦਾ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ। ਅੱਜ ਇੱਕ ਇਹਨਾਂ ਦੀ ਮੀਟਿੰਗ ਇੱਥੇ ਹੈ, ਜਿੱਥੇ ਅੱਜ ਗੈਦਰਿੰਗ ਤੁਸੀਂ ਦੇਖ ਹੀ ਸਕਦੇ ਹੋ, ਕੋਈ ਡੇਢ ਸੌ ਬੰਦੇ, ਦੋ ਸੌ ਦੀ ਗੈਦਰਿੰਗ ਆ, ਭਰਵਾਂ ਹੁੰਗਾਰਾ ਜੀ ਬੀਜੇਪੀ ਵੱਲ ਨੂੰ।
ਅ, ਬਹੁਤ ਵਧੀਆ। ਅਮਰਿੰਦਰ ਜੀ ਨੇ ਵੀ ਕਿਹਾ ਕਿ ਬਹੁਤ ਭਰਵਾਂ ਹੁੰਗਾਰਾ, ਬਹੁਤ ਜਲਦ ਜਿਹੜਾ ਆ ਫਤਿਹ ਜੰਗ ਸਿੰਘ ਬਾਜਵਾ ਜੀ ਵੀ ਇੱਥੇ ਪਹੁੰਚਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨੇ ਆ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਅ, ਬਾਜਵਾ ਸਾਹਿਬ ਦੀ ਵੀ ਗੱਲ ਜ਼ਰੂਰ ਸੁਣਿਓ ਕਿ ਉਹ ਇਸ ਦੇ ਉੱਤੇ ਕੀ ਕਹਿੰਦੇ ਨੇ। ਦੋਸਤੋ, Japuwal Dhariwal ਤੋਂ ਜਿਵੇਂ ਕਿ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਅਮਰਿੰਦਰ ਸਿੰਘ Japuwal ਹੋਣਾਂ ਨੇ ਆਪਣੇ ਘਰ ਦੇ ਵਿੱਚ ਇੱਕ ਮਹਿਲਾ ਮੀਟਿੰਗ ਦੇ ਦੌਰਾਨ ਜਿਹੜਾ ਆ ਅ, ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀ, ਜਿਹਦੇ ਵਿੱਚ ਬੀਜੇਪੀ ਪਾਰਟੀ ਦੇ ਅ, ਸਹਿ ਲੀਡਰ ਜਿਹੜੇ ਨੇ ਉਹ ਸਾਡੇ ਕੋਲ ਪਹੁੰਚੇ ਹੋਏ ਨੇ, ਫਤਿਹ ਜੰਗ ਸਿੰਘ ਬਾਜਵਾ ਜੀ। ਅ, ਕਾਫੀ ਅ, ਵੇਟ ਤੋਂ ਬਾਅਦ ਸਾਡੇ ਕੋਲ ਪਹੁੰਚ ਚੁੱਕੇ ਨੇ, ਅ, ਬਹੁਤ ਸਾਰੀਆਂ ਸੰਗਤਾਂ ਨੂੰ ਸੰਬੋਧਨ ਵੀ ਕਰ ਚੁੱਕੇ ਨੇ, ਬਹੁਤ ਸਾਰੀਆਂ ਸੰਗਤਾਂ ਦੇ ਨਾਲ ਬੀਜੇਪੀ ਦੇ ਪ੍ਰਚਾਰ ਦੇ ਉੱਤੇ ਵੀ ਗੱਲਬਾਤ ਕਰ ਸਕੇ ਚ- ਚੁੱਕੇ ਨੇ। ਹੁਣ ਸਾਡੇ ਨਾਲ ਸਪੈਸ਼ਲੀ ਬੈਠੇ ਹੋਏ ਨੇ, ਆਪਾਂ ਇਹਨਾਂ ਦੇ ਨਾਲ ਕੁਝ ਸਵਾਲ। ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ DPC ਪੰਜਾਬੀ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅ, ਸਰ, ਬਹੁਤ ਜ਼ਿਆਦਾ ਗਰਮੀ ਤੇ ਬਹੁਤ ਜ਼ਿਆਦਾ ਦੌੜ, ਬਹੁਤ ਜ਼ਿਆਦਾ ਮਿਹਨਤ ਕਰਦੇ ਪਏ ਹੋ, ਕੀ ਦੇਖਦੇ ਹੋ?
ਕੋਈ ਗਰਮੀ ਨਹੀਂ, ਜਿਹੜੇ ਬੰਦੇ ਕੰਮਕਾਰ ਕਰਨ ਵਾਲੇ ਹੁੰਦੇ ਨਾ, ਉਹਨੂੰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ। ਔਰ ਸਾਨੂੰ ਤੇ ਇਲੈਕਸ਼ਨ ਦੇ ਵਿੱਚ ਹੋਰ ਸਗੋਂ ਜਿਹਨੂੰ ਕਹਿੰਦੇ ਨੇ ਨਾ ਵੀ ਕਰੰਟ ਆਉਂਦਾ ਸਰੀਰ ਦੇ ਵਿੱਚ ਵੀ ਅਸੀਂ ਪਾਰਟੀ ਲਈ ਕੰਮ ਕਰਨਾ, ਕਹਿੰਦੇ ਉਹ ਜਿਹੜਾ ਜਜ਼ਬਾ ਤੁਹਾਡਾ ਹੋਰ ਉੱਠਦਾ ਹੈ। ਬਾਕੀ ਸੈਕੰਡਲੀ ਇਹ ਗੱਲ ਹੈ ਵੀ ਹਿੰਦੁਸਤਾਨ ਦੇ ਵਿੱਚ ਇੱਕ ਇਹ ਜਿਹੜਾ ਪਿਛਲੇ ਦਸ ਸਾਲਾਂ ਦਾ ਰਾਜ ਹੈ ਮੋਦੀ ਜੀ ਦਾ, ਉਹ 'ਚ ਵੇਖਣ ਨੂੰ ਆਇਆ ਵੀ ਹਿੰਦੁਸਤਾਨ ਅਰਥ ਵਿਵਸਥਾ ਦੇ ਵਿੱਚ ਬਾਰ੍ਹਵੇਂ ਨੰਬਰ ਤੋਂ ਅੱਜ ਚੌਥੇ ਨੰਬਰ 'ਤੇ ਆਇਆ। ਅਤੇ ਮੋਦੀ ਜੀ ਨੇ ਜਿਹੜਾ ਆਪਣਾ ਰੋਡ ਮੈਪ ਬਣਾਇਆ, ਉਸ 'ਤੇ ਕਲੀਅਰ ਕੱਟ ਕਿਹਾ ਵੀ ਦੋ ਹਜ਼ਾਰ ਸੰਤਾਲੀ, ਪੱਚੀ ਸਾਲ ਦੇ ਵਿੱਚ India would be world's number one economy, ਯਾਨੀ ਕਿ ਦੋ ਸਾਲਾਂ 'ਚ ਅਸੀਂ ਤੀਜੇ ਨੰਬਰ 'ਤੇ, ਅਮਰੀਕਾ ਅਤੇ ਚਾਈਨਾ ਤੋਂ ਬਾਅਦ ਇੰਡੀਆ ਦਾ ਨੰਬਰ। ਔਰ ਉਸ ਤੋਂ ਬਾਅਦ ਤੁਸੀਂ ਇਹ ਇਮੈਜਿਨ ਕਰੋ ਕਿੱਥੇ ਜਰਮਨੀ, ਫਰਾਂਸ, ਯੂਕੇ, ਇਹਨਾਂ ਕੰਟਰੀਜ਼, ਰਸ਼ੀਆ, ਇਹਨਾਂ ਕੰਟਰੀਜ਼ ਤੋਂ ਅਸੀਂ ਕਿਤੇ ਅੱਗੇ ਹਾਂ।
ਔਰ ਇਹ ਸਾਰਾ ਕੁਝ ਮੋਦੀ ਜੀ ਦੇ ਰਹਿਣ ਨਾਲ, ਉਹਨਾਂ ਦੀ ਟੀਮ ਦੇ, ਉਹਨਾਂ ਦੇ ਵਰਕਿੰਗ, ਉਹਨਾਂ ਦੀ ਫੋਰਨ ਪਾਲਿਸੀ ਔਰ ਜਿੱਦਾਂ ਉਹਨਾਂ ਨੇ ਹਰ ਕੌਮ ਲਈ, ਸਿੱਖ ਕੌਮ ਲਈ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ। ਉਹਨਾਂ ਨੂੰ ਪਤਾ ਸੀ ਵੀ ਸਿੱਖਾਂ ਨੂੰ ਉਹਨਾਂ ਦੀ ਆਸਥਾ, ਸਾਡੇ ਛੋਟੇ ਸਾਹਿਬਜ਼ਾਦੇ ਦੇ ਨਾਂ 'ਤੇ ਵੀਰ ਬਾਲ ਦਿਵਸ ਰੱਖਿਆ ਗਿਆ। ਸੋ ਇਹ ਮੈਂ ਸਮਝਦਾ ਮੋਦੀ ਜੀ ਦੀ ਜਿਹੜੀ ਕਲੈਰਿਟੀ ਵਿਜ਼ਨ ਹੈਗੀ ਹੈ, ਉਹ ਬਹੁਤ ਅੱਛੀ ਹੈ। ਔਰ ਸਾਡੇ ਪੰਜਾਬ ਲਈ ਉਹਨਾਂ ਨੇ ਖਾਸ ਕਰਕੇ ਹੁਣ ਪਰਸੋਂ ਜਦੋਂ ਦੀਨਾਨਗਰ ਆਏ ਸੀਗੇ, ਉੱਥੇ ਉਹਨਾਂ ਨੇ ਇਹ ਗੱਲ ਆਪਣੀ ਸਪੀਚ 'ਚ ਕਹੀ ਹੈ ਵੀ ਮੈਂ ਪੰਜਾਬ ਲਈ, ਮੇਰਾ ਮਨ ਹੈ ਮੈਂ ਕੁਛ ਕਰਾਂ, ਮੇਰੀ ਪਾਰਟੀ, ਮੇਰੀ ਸਰਕਾਰ ਪੰਜਾਬ ਲਈ ਕੁਛ ਕਰੇ। ਅਤੇ ਉਹ ਕਹਿੰਦੇ ਮੈਂ ਅਗਲੇ ਜਿਹੜੇ ਇਹ ਪੰਜ ਸਾਲ ਦੀ ਸਰਕਾਰ ਦੇ ਵਿੱਚ ਮੈਂ ਪੰਜਾਬ ਨੂੰ ਨੰਬਰ ਵਨ 'ਤੇ ਲੈ ਕੇ ਆਵਾਂਗਾ। ਔਰ ਸਾਨੂੰ ਪੂਰਾ ਮਾਣ ਹੈ ਕਿਉਂਕਿ ਉਹ ਆਪਣੀ ਜ਼ਬਾਨ ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਔਰ ਸਾਨੂੰ ਪੂਰਨ ਉਮੀਦ ਹੈ ਸਾਡੇ ਨੌਜਵਾਨ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ, ਉਹਨਾਂ ਦਾ ਭਵਿੱਖ ਇੱਥੇ ਤਾਂ ਹੀ ਬਣ ਸਕਦਾ ਜੇ ਇੱਥੇ ਸਾਡੇ ਕੋਲ ਇਕਨੋਮਿਕਲੀ ਅਸੀਂ ਸਟਰੋਂਗ ਹੁੰਦੇ ਹਾਂ, ਸਾਡੇ ਇੱਥੇ ਡਿਵੈਲਪਮੈਂਟ ਦੇ ਕੰਮ ਚੱਲਦੇ, ਇੰਡਸਟਰੀ ਲੱਗਦੀ ਹੈ। ਸੋ ਇਹ ਆਸਮਾਨ ਦਾ ਵੀ ਆ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ ਅਤੇ ਉਸ ਚਾਰ ਤਰੀਕ ਦੇ ਰਿਜ਼ਲਟ ਤੋਂ ਬਾਅਦ ਜੋ ਭਾਜਪਾ ਇੱਕ ਇੱਕ ਚਾਰ ਸੌ ਸੀਟਾਂ 'ਤੇ ਇਮੈਜਿਨ ਕਰ ਰਹੀ ਹੈ, ਉਹਨਾਂ ਦਾ ਟਾਸਕ ਹੈ, ਉਹਨਾਂ ਦਾ ਟਾਰਗੇਟ ਹੈ, ਉਹ ਮੋਦੀ ਜੀ ਜੇ ਅਸੀਂ ਜਿੱਤ ਕੇ ਆ ਜਾਂਦੇ ਹਾਂ, ਲਗਭਗ ਦਸ ਵੀਹ ਸੀਟਾਂ ਉੱਤੇ ਥੱਲੇ ਹੋ ਵੀ ਸਕਦੀਆਂ ਨੇ, ਸਰਕਾਰ ਬਣੀ ਪਈ ਹੈ। ਬੱਬੂ ਜੀ ਜਿੱਤਦੇ ਨੇ, ਇਹ ਜਿਤਾ ਕੇ ਭੇਜਦੇ ਨੇ, ਤੇ ਹੋ ਸਕਦਾ ਛੋਟਾ ਮੰਤਰੀ ਵੀ ਉਹਨਾਂ ਨੂੰ ਬਣਾਇਆ ਜਾਏ, ਸਾਡੇ ਇਲਾਕੇ ਦੀ ਸੁਣੀ ਜਾਏ। ਤੋ ਸਾਡੀ ਤੇ ਇਹ ਬੇਨਤੀ ਹੈ ਇਲਾਕੇ ਵਾਲਿਆਂ ਨੂੰ ਤੁਹਾਡੇ ਕੈਮਰੇ ਰਾਹੀਂ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਜਿਹਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਆ, ਆਪਾਂ ਵੋਟ ਮੋਦੀ ਜੀ ਨੂੰ ਪਾਉਣੀ ਹੈ। ਅਤੇ ਸਾਡਾ ਕੈਂਡੀਡੇਟ ਉੱਥੇ ਪਾਰਲੀਮੈਂਟ ਵਿੱਚ ਜਿਹੜਾ ਜਾ ਕੇ ਬੈਠੇਗਾ, ਜਿਹੜਾ ਗੁਰਦਾਸਪੁਰ ਨੂੰ ਰਿਪਰੈਜ਼ੈਂਟ ਕਰੇਗਾ, ਉਹ ਦਿਨੇਸ਼ ਬੱਬੂ ਜੀ ਹੋਣਗੇ। ਸੋ ਇਹ ਮੇਰਾ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ। ਔਰ ਮੇਰੇ ਨਾਲ ਇੱਥੇ ਕੈਪਟਨ ਅਮਰਿੰਦਰ ਸਿੰਘ ਬੜੋਏ ਪਿੰਡ ਤੋਂ, Japuwal ਤੋਂ, ਜਿਹੜੇ ਇਹਨਾਂ ਨੇ ਬਹੁਤ ਅੱਛੇ ਸਾਡੀਆਂ ਭੈਣਾਂ ਨੂੰ ਪ੍ਰੇਰਿਤ ਕਰਕੇ ਪਾਰਟੀ ਦੇ ਨਾਲ ਜੋੜਿਆ ਔਰ ਤਗੜੇ ਹੋ ਕੇ ਮਿਹਨਤ ਕਰਦੇ ਨੇ। ਭੈਣ ਜੀ ਸਾਡੇ ਗੁਰਮੀਤ ਜ਼ਿਲ੍ਹੇ ਦੇ ਪ੍ਰਧਾਨ ਨੇ, ਬਿੰਦੀਆ ਜੀ, ਸਾਰੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸੋ ਮੈਂ ਆਸ ਕਰਦਾ ਵੀ ਇਹਨਾਂ ਦੀ ਮਿਹਨਤ ਜਿੱਦਾਂ ਕਰ ਰਹੇ ਨੇ, ਅਸੀਂ ਇੱਥੋਂ ਵੱਧ ਤੋਂ ਵੱਧ ਵੋਟਾਂ ਲੈ ਕੇ ਮੋਦੀ ਜੀ ਨੂੰ ਅੱਗੇ ਲੈ ਕੇ ਜਾਵਾਂਗੇ।
ਸਰ, ਆਪਾਂ ਕਿਸਾਨਾਂ ਦੀਆਂ ਜਿਹੜੀਆਂ ਸਾਡੇ ਸਾਹਮਣੇ ਆ ਰਹੀਆਂ ਨੇ ਮੁਸ਼ਕਲਾਂ, ਉਹਨਾਂ ਨੂੰ ਅਸੀਂ ਕਿਵੇਂ ਦੇਖਦੇ ਹਾਂ?
ਕਿਸਾਨਾਂ ਨੂੰ ਵਰਗਲਾਇਆ ਗਿਆ ਹੈ। ਕਿਸਾਨਾਂ ਕਿਸਾਨ ਭੋਲੇ ਭਾਲੇ ਲੋਕ ਨੇ। ਮੋਦੀ ਜੀ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜਾ ਸਾਡਾ ਅੰਨਦਾਤਾ ਹੈ, ਅਸੀਂ ਕਿੱਦਾਂ ਸੋਚ ਸਕਦੇ ਹਾਂ ਵੀ ਅਸੀਂ ਉਹਦੇ ਨਾਲ ਕੋਈ ਮਾੜਾ ਵਰਤਾਵ ਕਰੀਏ। ਸੋ ਇਸ ਸਮੇਂ ਦੇ ਵਿੱਚ ਇਲੈਕਸ਼ਨ ਦੇ ਟਾਈਮ ਦੇ ਉੱਤੇ ਇਹ ਚੀਜ਼ ਨੂੰ ਦੁਬਾਰਾ ਧਰਨੇ ਲੱਗਣੇ ਕਰਨੇ, ਇਹ ਇੱਕ ਪੋਲੀਟੀਕਲ ਪਾਰਟੀ ਦੀ ਸਮਝ ਲਓ ਇੱਕ ਚਾਲ ਸੀ ਜਿਹਦੇ ਵਿੱਚ ਸਾਡਾ ਭੋਲਾ ਭਾਲਾ ਕਿਸਾਨ ਜਿਹੜਾ ਉਹਦੇ ਵਿੱਚ ਘਿਰ ਗਿਆ। ਕੋਈ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ। ਪਿੰਡਾਂ ਦੇ ਵਿੱਚ ਬਹੁਤ ਅੱਛਾ ਮਾਹੌਲ ਹੈ, ਮੈਂ ਪਿੰਡਾਂ 'ਚ ਹੀ ਕੰਮ ਕਰ ਰਿਹਾ ਔਰ ਜਦੋਂ ਸਾਡੀ ਸਰਕਾਰ ਬਣੂਗੀ ਅਸੀਂ ਹੰਡਰਡ ਪਰਸੈਂਟ ਪੰਜਾਬ ਦੀ ਕਿਸਾਨੀ ਦੇ ਲਈ, ਉਹਨਾਂ ਦੇ ਪ੍ਰੋਬਲਮਸ ਨੂੰ ਹੱਲ ਕਰਨ ਦੇ ਲਈ ਅਸੀਂ ਪੂਰਾ ਯੋਗਦਾਨ ਆਪਣਾ ਦੇਵਾਂਗੇ। ਔਰ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਪੰਜਾ ਕਿਸਾਨ ਹੈ ਇਹ ਚੜ੍ਹਦੀ ਕਲਾ 'ਚ ਰਹੇ ਔਰ ਇਹ ਸਾਡੀ ਅਗਲੀ ਵਾਰ ਤਾਕਤ ਦਾ ਇੱਕ ਜਿਹਨੂੰ ਕਹਿੰਦੇ ਨੇ ਵਸੀਲਾ ਬਣੇ, ਤਾਂ ਕਿ ਭਾਰਤੀ ਜਨਤਾ ਪਾਰਟੀ ਅਗਰ ਜਿੱਤਦੀ ਹੈ ਤਾਂ ਕਿਸਾਨ ਉਹਦਾ ਇੱਕ ਮੁੱਢਲਾ ਰੂਪ ਬਣ ਕੇ ਅੱਗੇ ਨਾਲ ਨਿਤਰੇ। ਇਹੋ ਹੀ ਆਸ ਕਰਦੇ ਔਰ ਹੋਏਗਾ ਵੀ ਇੱਦਾਂ ਹੀ,
ਸਰ, ਇੱਕ ਲਾਸਟ ਸਵਾਲ, ਬਹੁਤ ਸਾਰੇ ਲੋਕਾਂ ਦਾ ਇੱਕ ਜਿਹੜੀ ਗੱਲ ਨਿਕਲ ਕੇ ਸਾਡੇ ਸਾਹਮਣੇ ਬਾਰ-ਬਾਰ ਆਈ ਹੈ ਮੀਡੀਆ 'ਚ ਜਦੋਂ ਆਪਾਂ ਤੁਰਦੇ ਫਿਰਦੇ ਹਾਂ, ਉਹਨਾਂ ਵੱਲੋਂ ਕਿਹਾ ਗਿਆ ਵੀ ਸਰਕਾਰਾਂ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਆਈਆਂ ਕਈ ਗਈਆਂ, ਪਰ ਗੁੰਡਾਗਰਦੀ ਖਤਮ ਨਹੀਂ ਹੁੰਦੀ ਦਿਖੀ। ਪਰ ਯੂਪੀ ਦੇ ਵਿੱਚ ਜੋਗੀ ਜੀ ਨੇ ਉੱਥੇ ਇੱਕ ਐਸਾ ਉਪਰਾਲਾ ਕਰ ਦਿੱਤਾ ਕਿ ਗੁੰਡਾਗਰਦੀ ਬਿਲਕੁਲ ਖਤਮ ਹੋ ਗਈ। ਜੇਕਰ ਬੀਜੇਪੀ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਜਿਹੜੀ ਤੁਸੀਂ ਸਨੈਚਿੰਗ ਦੇਖਦੇ ਪਏ ਹੋ, ਮੋਬਾਈਲਾਂ ਨੂੰ ਖੋਹਿਆ ਜਾ ਰਿਹਾ, ਬੀਬੀਆਂ ਦੇ ਕੋਲੋਂ ਕਾਂਟੇ ਖੋਹੇ ਜਾਂਦੇ ਨੇ, ਕੀ ਯੂਪੀ ਵਰਗਾ ਮਾਹੌਲ, ਜੋਗੀ ਜੀ ਵਰਗਾ ਮਾਹੌਲ ਆਪਾਂ ਇੱਥੇ ਵੀ ਕ੍ਰੀਏਟ ਕਰਾਂਗੇ?
ਉਸ ਤੋਂ ਬਿਹਤਰ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰੇ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਮੈਂ ਅੱਗੇ ਕਿਹਾ ਇੱਥੇ ਲਾਅ ਐਂਡ ਆਰਡਰ the situation ਇੰਨੀ ਵਧੀਆ ਕਰਾਂਗੇ ਵੀ ਇੱਥੇ ਕੋਈ ਤੁਹਾਨੂੰ ਇਸ ਕਿਸਮ ਦਾ ਘਰ ਖੁੱਲ੍ਹੇ ਛੱਡ ਕੇ ਚੱਲ ਜਾਓ, ਤਾਲਾ ਮਾਰਨ ਦੀ ਲੋੜ ਨਹੀਂ। ਜੇ ਤੁਹਾਡੇ ਘਰ 'ਚੋਂ ਕੋਈ ਸੂਈ ਵੀ ਗਾਇਬ ਹੋ ਜਾਏਗੀ, ਅਸੀਂ ਦੇਣਦਾਰ ਹੋਵਾਂਗੇ। ਇੱਥੇ ਇਹ ਸਾਨੂੰ ਬੜੀ ਜਾਂਚ ਹੈ। ਇਹ ਜਿਹੜੇ ਹਾਲਾਤ ਨੇ ਸਾਰਾ ਕੁਝ ਇਹ ਸਰਕਾਰਾਂ ਹੀ ਕਰਾਉਂਦੀਆਂ ਨੇ, ਸਭ ਕੁਝ ਇਹ ਇਸ ਤਰੀਕੇ ਦੇ ਮਾਹੌਲ ਬਣਦੇ ਨੇ। ਅਤੇ ਭਾਰਤੀ ਜਨਤਾ ਪਾਰਟੀ ਤੁਸੀਂ ਦੇਖ ਲਓ ਸਾਰੇ ਹਿੰਦੁਸਤਾਨ ਦੇ ਵਿੱਚ ਕਿਤੇ ਕੋਈ ਇਹੋ ਜਿਹੀ ਵਾਰਦਾਤ ਹੋਈ, ਕੋਈ ਲੋਕਾਂ ਦੇ ਨਾਲ ਕੋਈ ਧੱਕੇ ਹੋਏ? ਕਿਤੇ ਨਹੀਂ ਹੋਏ। ਅਤੇ ਪੰਜਾਬ ਤੇ ਬੜਾ ਅਮਨ ਸ਼ਾਂਤੀ ਪਸੰਦ ਸੂਬਾ ਆ ਅਤੇ ਮੈਂ ਨਹੀਂ ਸਮਝਦਾ ਇੱਥੇ ਲੋਕ ਸਾਡਾ ਸਾਥ ਦੇਣਗੇ। ਲੋਕ ਤਾਂ ਤੰਗ ਨੇ। ਇਹ ਜਿਹੜੀ ਮੌਜੂਦਾ ਸਰਕਾਰ ਹੈ ਇਹ ਤਾਂ ਆਪ ਲੋਕਾਂ ਨੂੰ ਲੁੱਟਣ ਲੱਗ ਪਈ ਹੈ ਨਸ਼ੇ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ, ਤੁਸੀਂ ਆ ਜਿਹੜੇ ਇੱਕ ਕੈਂਡੀਡੇਟ ਹੈ ਇੱਥੇ, ਮੇਰੇ ਖਿਆਲ ਸ਼ੈਰੀ ਕਲਸੀ ਕੀ ਉਹਦਾ ਨਾਂ ਹੈ, ਉਹ ਵਾਇਰਲ ਹੁੰਦੀ ਹੈ, ਉਹ ਚਾਚੀ ਕੋਈ ਹੋਰ ਹੀ ਇੱਦਾਂ ਦਾ ਕਰਕੇ ਕੋਈ ਇੱਕ, ਤੁਸੀਂ ਦੇਖੋ ਇੱਕ ਮੈਂਬਰ ਪਾਰਲੀਮੈਂਟ ਦਾ ਉਹ ਲੈਵਲ ਹੋ ਸਕਦਾ ਵੀ ਇਸ ਕਿਸਮ ਦੀ ਘਟੀਆ ਗੱਲ ਕਰੇ ਵੀ ਅਸੀਂ ਬੜੇ ਬੈੜੇ ਹੁੰਦੇ ਹਾਂ, ਅਸੀਂ ਭਲੇ ਫਲਾਂ। ਤੂੰ ਬੈੜਾ ਕੀ ਹੈ? ਤੂੰ ਕੀ ਮੈਸੇਜ ਦੇਣਾ ਚਾਹੁੰਦਾ ਲੋਕਾਂ ਨੂੰ? ਇਹ ਇਹ ਗੱਲਾਂ ਜਿਹੜੀਆਂ ਸਟੂਪਿਡ ਗੱਲਾਂ, ਇਹੋ ਜਿਹੀਆਂ ਬੇਹੂਦਾ ਗੱਲਾਂ ਕਰਨੀਆਂ ਚੰਗਾ ਸ਼ੋਭਦਾ ਨਹੀਂ। ਮੈਂ ਉਹਨਾਂ ਨੂੰ ਵੀ ਕਹਾਂਗਾ ਵੀ ਥੋੜ੍ਹੀ ਜਿਹੀ ਆਪਣੀ ਜਿਹੜੀ ਆਪਣੀ ਜ਼ੁਬਾਨ ਹੈ, ਆਪਣੇ ਸ਼ਬਦ ਨੇ, ਉਹਨਾਂ ਨੂੰ ਤੁਸੀਂ ਮਰਿਆਦਾ ਉਸ 'ਚ ਲੈ ਕੇ ਆਓ। ਜੇ ਆਪਾਂ ਵੋਟਾਂ ਮੰਗਣੀਆਂ ਨਾ ਕਿ ਆਪਣਾ ਅਸੀਂ ਕੋਈ ਕਾਮੇਡੀ ਕਰ ਰਹੇ ਹਾਂ, ਕਿਉਂਕਿ ਉਹ ਵੇਖਦੇ ਨੇ ਵੀ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਇਹੋ ਜਿਹੇ ਝੱਲੇ ਜਿਹੇ ਗੱਲਾਂ ਕਰਦਾ ਰਹਿੰਦਾ ਅਤੇ ਲੋਕ ਤਾਲੀਆਂ ਮਾਰ ਦਿੰਦੇ ਨੇ ਅਤੇ ਉਹ ਸਮਝਦਾ ਵੀ ਪਤਾ ਨਹੀਂ ਉਹ 'ਚ ਕਿੱਡੀ ਕੁਆਲਿਟੀ ਹੈ। ਸੋ ਲੋਕ ਬਾਅਦ ਦੇ ਵਿੱਚ ਇਹਨਾਂ ਨੂੰ ਜੋ ਕਹਿੰਦੇ ਨੇ ਉਹ ਮਹਾਰਾਜ ਹੀ ਜਾਣਦਾ। ਸੋ ਮੈਂ ਤਾਂ ਇਹੀ ਕਹਾਂਗਾ ਵੀ ਅੱਛੇ ਆਪਣੇ ਜਿਹੜੇ ਕਰਤੱਵ ਨੇ, ਅੱਛੇ ਜਿਹੜੇ ਆਪਣੇ ਕੀ ਕਹਿੰਦੇ ਬੋਲ ਨੇ, ਉਹਨਾਂ ਨੂੰ ਰੱਖੋ। ਅਸੀਂ ਪੰਜਾਬ ਦੇ ਲੋਕਾਂ ਨੂੰ, ਸਾਰੀ ਦੁਨੀਆ ਵੇਖਦੀ ਆ ਔਰ ਲੋਕ ਵੇਖਦੇ ਨੇ ਵੀ ਕਿਸ ਕਿਸਮ ਦੇ ਕੈਂਡੀਡੇਟ, ਕਿਸ ਕਿਸਮ ਦੀ ਇਹਨਾਂ ਦੀ ਲਿਆਕਤ ਹੈ। ਸੋ ਇਸ ਵਾਰ ਆਸ ਕਰਦੇ ਹਾਂ ਵੀ ਬੱਬੂ ਜੀ ਇੱਕ ਸ਼ਰੀਫ ਆਦਮੀ, ਇੱਕ ਲੋਕਾਂ ਦੇ ਵਿੱਚ ਇੱਕ ਮੈਂ ਸਮਝਦਾ ਇੱਕ ਵਰਕਰ ਲੈਵਲ ਦਾ ਬੰਦਾ ਹੈ, ਜਿਹਨੂੰ ਭਾਰਤੀ ਜਨਤਾ ਪਾਰਟੀ ਮੋਦੀ ਜੀ ਨੇ ਮੌਕਾ ਦਿੱਤਾ ਔਰ ਲੋਕ ਜਿਤਾ ਕੇ ਭੇਜਣਗੇ। ਤਗੜੇ ਹੋ ਕੇ ਅਸੀਂ ਵੱਧ ਤੋਂ ਵੱਧ ਲੀਡ ਨਾਲ ਗੁਰਦਾਸਪੁਰ ਦੀ ਸੀਟ ਜਿੱਤ ਕੇ ਆਵਾਂਗੇ।
ਸਰ, ਆਪਣੇ ਨੌਜਵਾਨ ਸਰੋਤਿਆਂ ਨੂੰ, ਆਪਣੇ ਪਿਆਰੇ ਸਰੋਤਿਆਂ ਨੂੰ ਲਾਸਟ ਮੈਸੇਜ ਕੀ ਦਿਓ?
ਮੈਂ ਨੌਜਵਾਨ ਆਪਣੇ ਯੂਥ ਨੂੰ, ਜਿਹੜੀ ਕਿ ਹਿੰਦੁਸਤਾਨ ਦੀ ਔਰ ਪੰਜਾਬ ਦੀ ਖਾਸ ਕਰਕੇ ਮੈਂ ਸਮਝਦਾ ਵੀ ਸਾਡੀ ਆਸ ਦੀ ਉਮੀਦ ਦੀ ਕਿਰਨ ਹੈ, ਉਹਨਾਂ ਨੂੰ ਮੈਸੇਜ ਜ਼ਰੂਰ ਦੇਣਾ ਚਾਹਾਂਗਾ। ਮੇਰੀ ਗੱਲ ਅੱਜ ਇੱਕ ਨੋਟ ਕਰ ਲੈਣਾ, ਜਿਹੜੇ ਸਾਡੇ ਬੱਚੇ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਲੱਖਾਂ ਰੁਪਈਏ ਖਰਚ ਕੇ ਬਾਹਰਲੇ ਮੁਲਕਾਂ 'ਚ ਇਸ ਆਸ 'ਤੇ ਗਏ ਨੇ ਵੀ ਸਾਡੇ ਬੱਚੇ ਉੱਥੇ ਜਾ ਕੇ ਮਿਹਨਤ ਕਰਕੇ ਅਤੇ ਬਹੁਤ ਕੁਝ ਕਮਾ ਕੇ ਲਿਆਉਣਗੇ, ਕਮਾਨ, ਸਾਡੀਆਂ ਬੈਸਟ ਵਿਸ਼ਿਜ਼ ਉਹਨਾਂ ਨਾਲ ਨੇ। ਪਰ ਮੇਰੀ ਇੱਕ ਗੱਲ ਯਾਦ ਰੱਖਣਾ, ਇੰਡੀਆ ਹਿੰਦੁਸਤਾਨ ਤੁਹਾਨੂੰ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਉਹ ਓਪਰਚੁਨਿਟੀ ਮਿਲੇਗੀ ਵੀ ਜਿਹੜੇ ਬਾਹਰ ਗਏ ਸਾਡੇ ਬੱਚੇ ਨੇ ਨਾ, ਉਹ ਵੀ ਵਾਪਸ ਆਪਣੇ ਦੇਸ਼ ਪਰਤਣਗੇ, ਕਿਉਂਕਿ ਇੱਥੋਂ ਦਾ ਮਾਹੌਲ, ਇੱਥੋਂ ਦੀ ਡਿਵੈਲਪਮੈਂਟ, ਇੱਥੋਂ ਦੀ ਇੰਡਸਟਰੀ ਦਾ ਜਿਹੜਾ ਇਹਨਾਂ ਸੁਖਾਵਾਂ ਤੇ ਵਧੀਆ ਮਾਹੌਲ ਹੋਏਗਾ ਔਰ ਤੁਹਾਡੇ ਤੁਹਾਡੇ ਕੰਟਰੀ ਵਿੱਚ, ਤੁਹਾਡੇ ਸੂਬੇ ਵਿੱਚ ਤੁਹਾਡੇ ਲਈ ਨੌਕਰੀ ਮਿਲੇਗੀ, ਨਾ ਕਿ ਤੁਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਤੁਹਾਨੂੰ ਮਿਹਨਤ ਤੇ ਤਰੱਦਦ ਕਰਨੀ ਪਏਗੀ। ਸੋ ਮੈਂ ਨੌਜਵਾਨਾਂ ਨੂੰ ਕਹਿਣਾ, ਆਪਣੇ ਦੇਸ਼ ਵਰਗਾ ਕੋਈ ਦੇਸ਼ ਨਹੀਂ ਹੁੰਦਾ, ਆਪਣੇ ਸੂਬੇ ਵਰਗਾ ਕੋਈ ਸੂਬਾ ਨਹੀਂ ਹੁੰਦਾ, ਆਪਣੀ ਮਿੱਟੀ ਦੀ ਖੁਸ਼ਬੂ ਵਰਗੀ ਕੋਈ ਮਿੱਟੀ ਨਹੀਂ ਹੁੰਦੀ। ਤੋ ਆਪਾਂ ਆਪਣੇ ਸੂਬੇ ਨੂੰ ਅਗਾਂਹ ਵਧਾਉਣ ਲਈ, ਆਪਣੇ ਮਾਂ-ਬਾਪ ਦੀ ਸੇਵਾ ਕਰਨ ਲਈ, ਆਪਣੀ ਦੇਸ਼ ਦੀ ਸੇਵਾ ਕਰਨ ਲਈ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਇੱਥੇ ਵਧਣਾ ਫੁੱਲਣਾ ਔਰ ਆਪਣੇ ਸੂਬੇ ਨੂੰ ਅਗਾਂਹ ਲੈ ਕੇ ਜਾਣਾ। ਧੰਨਵਾਦ।
ਇਹ ਸੀ ਜੀ ਸਾਡੇ ਨਾਲ ਫਤਿਹ ਜੰਗ ਸਿੰਘ ਬਾਜਵਾ ਜੀ, ਜੋ ਕਿ ਬੱਬੂ ਜੀ ਦੇ ਲਈ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਬੱਬੂ ਜੀ ਦੇ ਲਈ ਦੌੜ ਕੱਢ ਰਹੇ ਨੇ, ਬੀਜੇਪੀ ਦੇ ਲਈ ਦੌੜ ਕੱਢ ਰਹੇ ਨੇ। ਬਹੁਤ ਵਧੀਆ ਉਪਰਾਲਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਆਉਣ ਵਾਲਾ ਸਮਾਂ ਜਿਹੜਾ ਆ ਬਹੁਤ ਵਧੀਆ ਹੋਏਗਾ, ਨੌਜਵਾਨਾਂ ਦੇ ਲਈ ਵੀ ਵਧੀਆ ਹੋਏਗਾ। ਬਣੇ ਰਹੋ ਇਸੇ ਤਰ੍ਹਾਂ ਸਾਡੇ ਚੈਨਲ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC ਪੰਜਾਬੀ ਤੋਂ ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।